ਹੈ ਕਿ ਅ, ਜੈਸੇ ਆਪ ਤੋਂ ਸਭੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੇ ਜਿਹੜੇ ਕੱਲ੍ਹ ਇਲੈਕਸ਼ਨ ਹੋਣ ਜਾ ਰਹੇ ਹੈ, ਅੱਜ ਸਾਰੇ ਜਿਹੜੇ ਡਿਸਪੈਚਸ ਹੋਣਗੀਆਂ ਇੱਥੋਂ। ਆਪਾਂ ਮਾਈ ਭਾਗੋ ਕਾਲਜ 'ਚ ਬੈਠੇ ਹਾਂ, ਜਿਹੜੀ ਇਹ ਮਜੀਠਾ ਬਲਾਕ ਦੇ ਵਿੱਚ ਹੈਗਾ। ਮਜੀਠਾ ਬਲਾਕ ਦੇ ਅ, ਜਿਹੜੀ ਹੈਗੀ ਆ ਦੋ ਬਲਾਕ ਨੇ, ਮਜੀਠਾ ਇੱਕ ਤੇ ਮਜੀਠਾ ਦੋ। ਸਾਡੇ ਟੋਟਲ ਜਿਹੜਾ ਮਜੀਠਾ, ਜਿਹੜਾ ਅੰਮ੍ਰਿਤਸਰ ਰੂਰਲ ਹੈਗਾ, ਉਹਦੇ ਵਿੱਚ ਟੋਟਲ ਸਾਢੇ ਸੱਤ ਸੌ ਪੋਲਿੰਗ ਸਟੇਸ਼ਨ ਨੇ ਤੇ ਗਿਆਰਾਂ ਸੌ ਅਠਤਾਲੀ ਪੋਲਿੰਗ ਬੂਥ ਨੇ। ਅ, ਦੋ ਸੌ ਪਚਵੰਜਾ ਵਿੱਚ ਸੈਂਸਿਟਿਵ ਹੈਗੇ ਨੇ। ਅਸੀਂ ਕਰੀਬ ਅਠਾਈ ਸੌ ਜਿਹੜਾ ਪੁਲਿਸ ਮੁਲਾਜ਼ਮ ਸਾਡਾ ਇਸ ਡਿਊਟੀ ਤੇ ਤੈਨਾਤ ਹੈ, ਜਿਹਦੇ ਵਿੱਚ ਬੂਥ ਡਿਊਟੀ ਹੈ, ਜਿਹਦੇ ਵਿੱਚ ਰਿਜ਼ਰਵਾਂ ਹੈਗੀਆਂ, ਜਿਹਦੇ ਵਿੱਚ ਪੈਟਰੋਲਿੰਗ ਡਿਊਟੀਆਂ ਲਾਈਆਂ ਹੋਈਆਂ ਤੇ ਉਸ ਤੋਂ ਬਾਅਦ, ਅ, ਇਲਾਵਾ ਅਸੀਂ ਡਰੋਨਸ ਨਾਲ ਨਿਗਰਾਨੀ ਰੱਖਾਂਗੇ ਉਹਨਾਂ ਦੀ। ਗਿਆਰਾਂ ਡੀਐਸਪੀਜ਼, ਤਿੰਨ ਐਸਪੀਜ਼ ਇਸ ਡਿਊਟੀ ਨੂੰ ਅੰਜਾਮ ਦੇਣਗੇ, supervised by S S P Amritsar rural mister Suhel. ਸੋ ਅਸੀਂ ਹਰ ਇੱਕ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਖਤਾ ਸਿਕਿਉਰਿਟੀ ਅਰੇਂਜਮੈਂਟ ਕੀਤੇ ਆ, ਤਾਂ ਜੋ ਇਹ ਜਿਹੜੇ ਇਲੈਕਸ਼ਨ ਹੈਗੇ ਆ, ਇਹ ਬਿਲਕੁਲ ਅਮਨ ਸ਼ਾਂਤੀ ਨਾਲ ਨਿਪਟੇ ਚਾੜੇ ਜਾ ਸਕਣ।
ਸਰ, ਕਿਹੜੀ ਜਗ੍ਹਾ ਤੋਂ ਟੀਮਾਂ ਰਵਾਨਾ ਕੀਤੀਆਂ ਜਾ ਰਹੀਆਂ?
ਨਹੀਂ ਨਹੀਂ ਸਾਡੇ ਦਸ ਡਿਸਪੈਚ ਸੈਂਟਰ ਹੈਗੇ ਆ ਟੋਟਲ ਅੰਮ੍ਰਿਤਸਰ ਰੂਰਲ ਦੇ ਵੱਖ-ਵੱਖ ਥਾਵਾਂ ਤੇ। ਜਿਵੇਂ ਇੱਕ ਆ ਜਿਸ ਇੱਕ ਜਿੱਥੇ ਆਪਾਂ ਬੈਠੇ ਆ, ਇਹ ਵੀ ਇੱਕ ਡਿਸਪੈਚ ਸੈਂਟਰ ਹੈ। ਟੋਟਲ ਇਸ ਜ- ਮਤਲਬ ਜ਼ਿਲ੍ਹੇ ਦੇ ਵਿੱਚ ਦਸ ਡਿਸਪੈਚ ਹੈ।
ਤੇ ਕੁਝ ਕੰਪਨੀਆਂ ਨੂੰ ਵੀ ਤੈਨਾਤ ਕੀਤਾ ਗਿਆ ਹੈ, ਅ, ਜਾਂ ਫਿਰ ਬਾਹਰੋਂ ਵੀ ਫੋਰਸ ਬੁਲਾਈ ਗਈ ਹੈ?
ਤਾਂ ਬਾਹਰੋਂ ਜੋ ਕੋਈ ਅਠਾਈ ਸੌ ਬੰਦਾ ਮੋਬਿਲਾਈਜ਼ ਕੀਤਾ ਗਿਆ ਹੈਗਾ। ਬਾਹਰੋਂ ਕੰਪੋਨੈਂਟਸ ਹੈ ਜਿਹੜੇ ਜਿਹੜੇ ਸਾਡੇ ਅ, ਪੁਲਿਸ ਦੇ ਅੱਡ ਵਿੰਗ ਹੈਗੇ ਆ, ਵਿਜੀਲੈਂਸ ਵਿੰਗ ਹੈ, ਟੀਐਸਐਸ ਵਿੰਗ ਹੈ, ਤਾਂ ਉਹਨਾਂ ਤੋਂ ਮਤਲਬ ਰਿਜ਼ਰਵ ਫੋਰਸ ਹੈ, ਪੀਏਪੀ ਦੀਆਂ ਫੋਰਸ ਹੈ, ਉਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਹੀ ਸਾਰੀ ਫੋਰਸ ਨੂੰ, ਕਿਉਂਕਿ ਵੱਖ-ਵੱਖ ਸਾਰੇ ਪੰਜਾਬ ਦੇ ਵਿੱਚ ਹੀ ਇਲੈਕਸ਼ਨਸ ਹੋ ਰਹੇ ਨੇ ਤੇ ਬਾਹਰੋਂ ਫੋਰਸ ਨੂੰ ਮੋਬਿਲਾਈਜ਼ ਕੀਤਾ ਗਿਆ।
ਕਿਹੜੇ ਬੂਥ ਜ਼ਿਆਦਾ ਸੰਵੇਦਨਸ਼ੀਲ?
ਦੋ ਸੌ ਪਚਵੰਜਾ ਹੈਗੇ ਆ, ਉਹਨਾਂ ਦੀ ਲਿਸਟ ਤੁਸੀਂ ਐਸਐਸਪੀ ਸਾਹਿਬ ਤੋਂ ਦੇ
ਠੀਕ ਹੈ।
ਸਰ, ਜਿਸ ਤਰੀਕੇ ਰਾਜਾ ਸੰਸੀ ਹਲਕੇ ਦੇ ਵਿੱਚ ਕਾਂਗਰਸ ਨੇ ਬਾਈਕਾਟ ਕੀਤਾ ਹੈ, ਇਸ ਤਰ੍ਹਾਂ ਕਈ ਹਲਕੇ ਅਹ ਕਈ ਥਾਵਾਂ ਤੋਂ ਬਾਈਕਾਟ ਕੀਤਾ, ਉੱਥੇ ਕੋਈ ਹੈਗਾ ਕਿ ਲੜਾਈ ਦਾ ਕੋਈ ਡਰ ਹੋਵੇ?
ਅਸੀਂ ਹਰ ਦੇਖੋ ਜਿਹੜਾ ਅ, ਮਤਲਬ ਕੋਈ ਵੀ ਅਮਨ ਜਿੱਥੇ ਲਾ ਐਂਡ ਆਰਡਰ ਦੀ ਜਿਹੜੀ ਹੈਗੀ ਹੈ, ਜਿੱਥੇ ਤੱਕ ਇਸ਼ੂ ਲਾ ਐਂਡ ਆਰਡਰ ਦਾ ਹੈਗਾ, ਅਸੀਂ ਫੁੱਲੀ ਗੀਅਰਡ ਅਪ ਹੈ। ਸਾਡੀ ਸਾਰੀ ਫੋਰਸ ਬੜੀ ਮੋਟੀਵੇਟਡ ਹੈ ਤੇ ਬੈਟਲ ਹਾਰਡੀ ਹੈ। ਇਹਨਾਂ ਨੇ ਬਥੇਰੇ ਇਹ ਜਿਹੇ ਇਲੈਕਸ਼ਨਸ ਕਰਾਏ ਨੇ ਤੇ ਬੜੇ ਅਮਨ ਸ਼ਾਂਤੀ ਨਾਲ, Punjab Police is the known for ਕਿ ਸਾਰੇ ਅਮਨ ਸ਼ਾਂਤੀ ਤੇ ਆਪਣੀ ਡਿਊਟੀ ਤਨਦੇਹੀ ਨਾਲ ਕਰਦੇ ਸਾਡੇ ਮੁਲਾਜ਼ਮ, ਤਾਂ ਅਸੀਂ ਇਸ ਨੂੰ ਅੱਛੀ ਤਰ੍ਹਾਂ ਨਿਪਰੇ ਚਾੜਾਂਗੇ।
ਸਰ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰ- ਚਾਹੁੰਦੇ ਹੋ? ਕਿਉਂਕਿ ਕਈ ਵਾਰੀ ਵੋਟ ਪਰਸੈਂਟ ਬਹੁਤ ਘੱਟ ਹੁੰਦਾ ਵਾ, ਲੋਕਾਂ ਦੇ ਮਨਾਂ ਦੇ ਵਿੱਚ ਡਰ ਇੱਕ ਡਰ ਹੁੰਦਾ ਵਾ।
ਵੋਟਰ ਆਪਦਾ ਨਿਡਰ ਹੋ ਕੇ ਆਪਦਾ ਸ਼ਾਂਤੀਮਈ ਆਪਦਾ ਆਪਦੀ ਮਤ ਦਾ ਇਸਤੇਮਾਲ ਕਰਨ, ਸਾਡੇ ਵੱਲੋਂ ਤਾਂ ਇਹੀ ਅਪੀਲ ਹੈ। ਅਸੀਂ ਉਹਨਾਂ ਨੂੰ ਅਸੀਂ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਵਚਨਬੱਧ ਹਾਂ।
ਠੀਕ।